ਇੱਕ ਵਰਗ, ਮਤਲਬ ਲੋਕਾਂ ਦੇ ਵਿੱਚ ਇੱਕ ਚੀਜ਼ ਆ, ਜਿਹੜੇ ਲੋਕ ਉੱਥੋਂ ਪ੍ਰਵਾਸੀ ਪ੍ਰਵਾਸ ਕਰ ਗਏ ਇੱਥੇ, ਉਹ ਮਤਲਬ ਉਹ ਚਾਹੁੰਦੇ ਆ ਵੀ ਕਿ ਜਿਹੜਾ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਸਿੱਖੀ ਨਾਲ ਜੁੜਨ, ਸਿੱਖੀਜ਼ਮ ਨਾਲ ਜੁੜਨ, ਕਿਉਂਕਿ ਇੱਕ ਖਾਲਸਾ ਰਾਜ ਦੀ ਜਿਹੜੀ ਚੀਜ਼ ਆ ਉਹਨਾਂ ਦੇ ਮਨਾਂ ਦੇ ਵਿੱਚ ਪੈਂਦੀ ਹੈ। ਕਿਤਾਬਾਂ ਨੂੰ ਇੱਕ ਸੋਲਿਡ ਇਹ ਸੀਗਾ ਵੀ ਇਹ ਵਿਰਸੇ ਨਾਲ, ਲਿਟਰੇਚਰ ਨਾਲ ਲੋਕਾਂ ਨੂੰ ਸਹੀ ਸੇਧ ਦਿੰਦੀਆਂ। ਹੁਣ ਕਿਤਾਬਾਂ ਦਾ ਵੀ ਵਪਾਰੀਕਰਨ ਹੋ ਗਿਆ। ਹੁਣ ਪਿੱਛੇ ਜਿਹੇ ਮੇਰੀ ਇੱਕ ਪਬਲਿਸ਼ਰ ਨਾਲ ਗੱਲ ਹੋਈ, ਉਹ ਕਹਿੰਦਾ ਅਸੀਂ ਕਿਤਾਬ ਅਸੀਂ ਫ੍ਰੀ ਛਾਪ ਦਿੰਦੇ ਆ, ਪਰ ਜਿਹੜੇ ਸੋਸ਼ਲ ਮੀਡੀਆ ਦੇ ਪ੍ਰਮੋਟਰ ਨੇ, ਅਸੀਂ ਰਾਈਟਰ ਨੂੰ ਕਹਿ ਦਿੰਦੇ ਆ ਵੀ ਇੰਨੇ ਹਜ਼ਾਰ ਰੁਪਏ ਉਹਨੂੰ ਦੇ ਦੇ, ਆਪਦੀ ਕਿਤਾਬ ਨੂੰ ਪ੍ਰਮੋਟ ਕਰਾ। ਕਿਤਾਬ ਵਿਕੀ ਡਾਕਟਰ ਧੁੱਗਾ ਗੁਰਪ੍ਰੀਤ ਦੀ 40 ਦਿਨ। ਅੱਛਾ। ਉਹ ਲੋਕਾਂ ਨੇ ਬਹੁਤ ਖਰੀਦੀ। ਅੱਛਾ। ਕਿਤਾਬ ਵਿਕੀ ਮੇਰਾ ਦਾਗਿਸਤਾਨ। ਜੀ। 40 ਦਿਨ ਕਿਤਾਬ ਕਾਫੀ ਚੱਲ ਰਹੀ ਹੈ। ਉਹਦੇ ਚ ਡਾਕਟਰ ਗੁਰਪ੍ਰੀਤ ਹੋਣਾਂ ਨੇ ਬਹੁਤ ਸਰਲ ਭਾਸ਼ਾ ਦੇ ਵਿੱਚ ਬਹੁਤ ਸਿਆਣੀਆਂ ਗੱਲਾਂ ਲਿਖੀਆਂ, ਅਜਿਹੀਆਂ ਗੱਲਾਂ ਲਿਖੀਆਂ ਵੀ ਜਿਹੜੀਆਂ ਆਪਾਂ ਪਹਿਲੇ ਪੁਰਾਣੇ ਸਮਿਆਂ 'ਚ ਬਜ਼ੁਰਗਾਂ ਕੋਲੋਂ ਸੁਣਦੇ ਹੁੰਦੇ ਸੀ। ਜੀ। ਪਰ ਅੱਜ ਕੱਲ੍ਹ ਨਾ ਤਾਂ ਉਸ ਕਿਸਮ ਦਾ ਰੁਝਾਨ ਹੀ ਰਿਹਾ, ਨਾ ਹੀ ਰੁਚੀ ਹੀ ਰਹੀ ਹੈ ਬਜ਼ੁਰਗਾਂ ਦੇ ਕੋਲੇ ਬੈਠਣ ਦੀ।
ਇਸ ਮੌਕੇ ਸ਼ਹੀਦੀ ਖੇਡਾਂ ਗ੍ਰਿਫਥ ਖੜ੍ਹੇ ਆਂਗੇ ਤੇ ਗ੍ਰਿਫਥ ਦੇ ਵਿੱਚ ਜਿੱਥੇ ਕਬੱਡੀ ਦੇ ਮੇਲੇ ਚੱਲ ਰਹੇ ਆ, ਜਿੱਥੇ ਇੱਕ ਬਾਜ਼ਾਰ ਆਰਜੀ ਬਣਿਆ ਹੋਇਆ ਜਿਹਦੇ ਵਿੱਚ ਲੋਕ ਆਪਣੀਆਂ ਮਨਪਸੰਦ ਦੀਆਂ ਚੀਜ਼ਾਂ ਇੱਥੋਂ ਖਰੀਦ ਰਹੇ ਆ, ਬੱਚੇ ਖਿਡੌਣੇ ਖਰੀਦ ਰਹੇ ਆ, ਉੱਥੇ ਹੀ ਕਿਸੇ ਵੀ ਸਮਾਜ ਦਾ, ਕਿਸੇ ਵੀ ਵਰਗ ਦਾ ਜਿਹੜਾ ਸ਼ੀਸ਼ਾ ਹੁੰਦਾ, ਉਹਦੀਆਂ ਕਿਤਾਬਾਂ ਹੁੰਦੀਆਂ। ਕਿਹੋ ਜਿਹੀਆਂ ਕਿਤਾਬਾਂ ਵਿਕ ਰਹੀਆਂ, ਕਿਹੜੀਆਂ ਕਿਤਾਬਾਂ ਲੋਕ ਖਰੀਦ ਰਹੇ ਆ, ਸੋ ਇਹਦੇ ਬਾਬਤ ਗੱਲਬਾਤ ਕਰਾਂਗੇ। ਪੰਜਾਬ ਕਿਤਾਬ ਘਰ ਮੈਲਬਰਨ, ਜਿਹੜਾ ਕਿ ਆਸਟਰੇਲੀਆ ਭਰ ਦੇ ਵਿੱਚ ਆਪਣੀ ਕਹਿ ਸਕਦੇ ਆ ਕਿ ਕਿਤਾਬਾਂ ਦੀ ਪੂਰੀ ਵੰਨਗੀਆਂ ਲਈ ਜਾਣਿਆ ਜਾਂਦਾ ਹੈਗਾ। ਸੋ ਸਾਡੇ ਕੋਲ ਪੰਜਾਬ ਤੋਂ ਵਿਸ਼ੇਸ਼ ਤੌਰ ਦੇ ਉੱਤੇ ਗੁਰਪ੍ਰੀਤ ਸਿੰਘ ਅਣਖੀ ਪਹੁੰਚੇ ਨੇ, ਸੋ ਜਿਹੜੇ ਕਿ ਇਸ ਵਾਰ ਇਹ ਸਾਰੇ ਨੂੰ ਆਰਗੇਨਾਈਜ਼ ਕਰ ਰਹੇ ਆ, ਵਿਸ਼ੇਸ਼ ਤੌਰ ਦੇ ਉੱਤੇ ਕਹਿ ਦਈਏ ਵੀ ਜਹਾਜ਼ ਭਰ ਕੇ ਕਿਤਾਬਾਂ ਦਾ ਪੰਜਾਬ ਤੋਂ ਲੈ ਕੇ ਆਏ ਆ। ਅਣਖੀ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਜਿਹੜਾ ਜਾਣਨਾ ਚਾਹੁੰਦਾ ਵੀ ਕੱਲ੍ਹ ਤੋਂ ਤੁਸੀਂ ਇੱਥੇ ਹੋ, ਤੁਹਾਡੀ ਸਾਰੀ ਟੀਮ, ਜਗਦੀਪ ਹੋਰੀਂ, ਤੁਸੀਂ ਸਾਰਾ ਪਰਿਵਾਰ, ਤੇ ਕਿਸ ਕਿਸਮ ਦਾ ਲਿਟਰੇਚਰ ਜਿਹੜਾ ਹੈਗਾ ਕਿ ਵਿਕ ਰਿਹਾ? ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦਾ, ਲੋਕਾਂ 'ਚ ਉਤਸ਼ਾਹ ਹੈਗਾ?
ਹਾਂਜੀ, ਲੋਕਾਂ ਦੇ ਵਿੱਚ ਜੇ ਮੈਂ ਪੰਜਾਬ ਦੇ ਮੁਕਾਬਲੇ ਲਾਵਾਂ ਤਾਂ ਇੱਥੇ ਜਿਹੜਾ ਕਿਤਾਬਾਂ ਪੜ੍ਹਨ ਦਾ ਉਤਸ਼ਾਹ ਜ਼ਿਆਦਾ ਹੈਗਾ। ਜੀ। ਬਾਕੀ ਜਿੱਦਾਂ ਆਪਾਂ ਦੇਖਦੇ ਹਾਂ ਵੀ ਗ੍ਰਿਫਥ ਸ਼ਹੀਦੀ ਜੋੜ ਮੇਲਾ ਜਾਂ ਸ਼ਹੀਦੀ ਸਿੱਖ ਗੇਮਜ਼ ਕਹਿ ਲੈਂਦੇ ਹਾਂ ਆਪਾਂ, ਜਿਹੜੇ 84 ਨਾਲ ਸੰਬੰਧਿਤ ਇੱਥੇ ਜਿਹੜੇ ਉਹਨਾਂ ਉਦੋਂ ਸ਼ਹੀਦਾਂ ਦੀ ਜਿਹੜੀ ਯਾਦ ਹੈ ਇੱਥੇ ਮਨਾਈ ਜਾਂਦੀ ਹੈ। ਤਾਂ ਜਿਵੇਂ ਇਹਦਾ ਨਾਮ ਤੋਂ ਹੀ ਪਤਾ ਲੱਗਦਾ ਤੇ ਇੱਥੇ ਜਿਹੜੇ ਲੋਕਾਂ ਦੇ ਵਿੱਚ 84 ਨਾਲ ਜੁੜੀਆਂ ਜਿਹੜੀਆਂ ਕਿਤਾਬਾਂ ਪੜ੍ਹਨ ਦਾ ਜਿਹੜਾ ਰੁਝਾਨ ਹੈ ਉਹ ਜ਼ਿਆਦਾ ਦੇਖਿਆ ਗਿਆ। ਲੋਕ ਇਹ ਜਾਣਨਾ ਚਾਹੁੰਦੇ ਵੀ 84 ਦੇ ਵਿੱਚ ਐਕਚੁਅਲ ਸਿਚੁਏਸ਼ਨ ਕੀ ਸੀ। ਜਿਵੇਂ 84 ਦੇ ਵਿੱਚ ਬਹੁਤ ਸਾਰੇ ਰਾਈਟਰਾਂ ਨੇ 84 ਨੂੰ ਲਿਖਿਆ, ਜਿਵੇਂ ਅਜਮੇਰ ਸਿੰਘ ਹੋਣਾਂ ਨੇ ਵੀ ਲਿਖਿਆ, ਅਣਚਿਤਵਿਆ ਕਹਿਰ ਲਿਖਿਆ, ਜਾਂ ਹੋਰ ਵੀ ਬਹੁਤ ਸਾਰੇ ਰਾਈਟਰਾਂ ਨੇ, ਜਨਰਲ ਕੇ.ਐਸ. ਬਰਾੜ ਦੀ ਜਿਹੜੀ ਕਿਤਾਬ ਆ ਉਹਨਾਂ ਨੇ ਲਿਖੀ ਹੋਈ ਆ ਅਸਲ ਕਹਾਣੀ, ਜਾਂ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ 84 ਨਾਲ ਸੰਬੰਧਿਤ ਨੇ, ਉਹ ਮਤਲਬ ਕਾਫੀ ਗਿਣਤੀ ਦੇ ਵਿੱਚ ਲੋਕ ਲੈ ਕੇ ਗਏ ਨੇ।
ਤੁਹਾਡਾ ਜਾਣੀ ਮੰਨਣਾ ਵੀ ਇੱਥੇ ਜਿਹੜੀ ਕੱਲ ਦੀ ਖਾਲਸਾ ਸ਼ਹੀਦੀ ਖੇਡਾਂ ਦੇ ਉੱਤੇ ਜਿਹੜੀ ਕਿਤਾਬਾਂ ਦੀ ਵਿਕਰੀ ਹੈ, ਉਹ ਜ਼ਿਆਦਾਤਰ ਸਿੱਖ ਇਤਿਹਾਸ ਨਾਲ ਰਿਲੇਟਡ, 1984 ਦੇ ਸਮੁੱਚੇ ਵਰਤਾਰਿਆਂ ਨਾਲ ਰਿਲੇਟਡ ਜਿਹੜਾ ਲਿਟਰੇਚਰ ਵਿਕ ਰਿਹਾ।
ਜੀ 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 ਹਾਂਜੀ ਬਿਲਕੁਲ ਜੀ ਜੀ ਹਾਂ ਬਿਲਕੁਲ।
ਤੇ ਜੀ
ਉਹਦੇ 'ਚ ਇਹ ਵੀ ਹੈ ਵੀ ਇੱਕ ਵਰਗ ਮਤਲਬ ਲੋਕਾਂ ਦੇ ਵਿੱਚ ਇੱਕ ਚੀਜ਼ ਆ, ਜਿਹੜੇ ਲੋਕ ਉੱਥੋਂ ਪ੍ਰਵਾਸੀ ਪ੍ਰਵਾਸ ਕਰ ਗਏ ਇੱਥੇ, ਉਹ ਮਤਲਬ ਉਹ ਚਾਹੁੰਦੇ ਆ ਵੀ ਜਿਹੜਾ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਸਿੱਖੀ ਨਾਲ ਜੁੜਨ, ਸਿੱਖੀਜ਼ਮ ਨਾਲ ਜੁੜਨ, ਕਿਉਂਕਿ ਇੱਕ ਖਾਲਸਾ ਰਾਜ ਦੀ ਜਿਹੜੀ ਚੀਜ਼ ਆ ਉਹਨਾਂ ਦੇ ਮਨਾਂ ਦੇ ਵਿੱਚ ਪੈਂਦੀ ਹੈ।
ਹੂੰ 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 ਹੂੰ
ਇਹਦੇ ਵਿੱਚ ਜੇ ਆਪਾਂ ਗੱਲ ਕਰਾਂ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਕਿਤਾਬਾਂ, ਜਿਵੇਂ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਹੁਣਾਂ ਨੇ ਜਿਹੜੀਆਂ ਕਿਤਾਬਾਂ ਲਿਖੀਆਂ ਉਹ ਬਹੁਤ ਵਿਕੀਆਂ।
ਹੂੰ ਹੂੰ
ਤੇ ਇੱਕ ਸੋਹਣ ਸਿੰਘ ਸ਼ੀਤਲ ਹੁਣਾਂ ਨੇ ਲਿਖਿਆ ਜਿਵੇਂ ਸਿੱਖ ਰਾਜ ਕਿਵੇਂ ਬਣਿਆ, ਸਿੱਖ ਰਾਜ ਕਿਵੇਂ ਗਿਆ, ਉਹ ਹਾਂ ਰਾਜਮੋਹਨ ਗਾਂਧੀ ਹੁਣਾਂ ਦਾ ਜਿਹੜਾ ਪੰਜਾਬ ਆ, ਜਾਂ ਆਪਾਂ ਕਹਿ ਲਓ ਵੀ ਲਹੂ ਲਹਾਨ ਇਸ਼ਤਿਹਾਕ ਅਹਿਮਦ ਹੁਣਾਂ ਦੀ ਜੀ ਉਹਨਾਂ ਉਹ ਵੀ ਕਿਤਾਬ ਹੈ ਜਿਹੜੀ ਵਿਕੀ ਹੈ।
ਹੂੰ ਡਾਕਟਰ ਰਾਜਮੋਹਨ ਗਾਂਧੀ ਵਾਲੀ ਮੈਂ ਦੇਖ ਰਿਹਾ। ਹਾਂ, ਇਸ਼ਤਿਆਕ ਅਹਿਮਦ ਹੋਣਾ, ਠੀਕ ਹੈ ਜੀ।
ਤੇ ਬਾਕੀ ਮਤਲਬ ਬਹੁਤ ਸਾਰਾ ਬਾਕੀ ਪੰਜਾਬੀ ਨਾਲ ਸੰਬੰਧਿਤ ਜਿਵੇਂ ਲੋਕ ਕਾਇਦੇ, ਜਿਵੇਂ ਗੁਰਮੁਖੀ ਨਾਲ ਰਿਲੇਟਡ ਜਿਹੜੀਆਂ ਚੀਜ਼ਾਂ ਨੇ ਬੱਚਿਆਂ ਲਈ, ਕਿਉਂਕਿ ਉਹਦੇ 'ਚ ਕਾਰਨ ਇਹ ਹੈ ਵੀ ਇੱਥੋਂ ਦੇ ਜਿਹੜੇ ਬੋਰਨ ਲੋਕ ਬੱਚੇ ਆਪਾਂ ਅੰਗਰੇਜ਼ੀ ਤਾਂ ਈਜ਼ੀਲੀ ਸਿੱਖ ਜਾਂਦੇ ਆ, ਪਰ ਪੰਜਾਬੀ ਲਿਖਣੀ, ਬੋਲਣੀ ਤੇ ਪੜ੍ਹਨੀ ਉਹਨਾਂ ਨੂੰ ਸਿਖਾਉਣੀ ਮਾਪਿਆਂ ਨੂੰ ਪੈਂਦੀ ਹੈ।
ਹੂੰ ਅੱਛਾ, ਗੁਰਮੁਖੀ ਨਾਲ ਰਿਲੇਟਡ ਜਿਹੜੀ ਚੀਜ਼ਾਂ, ਓਕੇ, ਬੱਚਿਆਂ ਲਈ ਜੀ। ਹੂੰ ਹੂੰ
ਇਸ ਕਰਕੇ ਮਾਪਿਆਂ ਦੇ ਵਿੱਚ ਇਹ ਰੁਝਾਨ ਹੈ ਵੀ ਉਹ ਜਿਹੜੇ ਸ਼ੁਰੂਆਤੀ ਜਿਹੜੇ ਕਾਇਦੇ ਆ ਗੁਰਮੁਖੀ ਲਿਖਣ ਵਾਲੀਆਂ ਕਿਤਾਬਾਂ ਨੇ, ਉਹ ਵੀ ਉਹਨਾਂ ਨੇ ਲੈ ਕੇ ਗਏ।
ਹੂੰ ਹੂੰ ਇੱਕ ਜਿਹੜਾ ਆਪਾਂ ਆਫ the camera ਪਹਿਲਾਂ ਗੱਲ ਕਰਦੇ ਸੀ ਵੀ ਰੀਲਾਂ ਨੂੰ ਦੇਖ ਕੇ ਲੋਕ ਬਹੁਤ ਕਿਤਾਬਾਂ ਲੈਂਦੇ ਆ, ਇਹ ਸੱਚੀ ਰੁਝਾਨ ਹੈਗਾ ਇਹ?
ਜੀ ਜੀ ਹਾਂਜੀ ਬਿਲਕੁਲ ਬਾਈ ਜੀ, ਅੱਜ ਕੱਲ੍ਹ ਜਿਵੇਂ ਸੋਸ਼ਲ ਮੀਡੀਆ ਦਾ ਯੁੱਗ ਆ, ਜਿਵੇਂ ਕਹਿੰਦੇ ਵੀ ਜਿਹੜਾ ਕੁਛ ਦਿਖਦਾ ਉਹੀ ਕੁਛ ਵਿਕਦਾ।
ਹਾਂ, ਉਹੀ ਵਿਕਦਾ। ਤੇ ਉਹਦੇ 'ਚ ਕੁਝ ਮਾੜੀਆਂ ਕਿਤਾਬਾਂ ਵੀ ਬਹੁਤ ਬਹੁਤ ਲੋਕ ਡਿਮਾਂਡ ਕਰਦੇ ਆ ਕੇ।
ਤੇ ਹਾਂਜੀ ਬਾਈ ਜੀ, ਉਹਦੇ 'ਚ ਇਹ ਹੁੰਦਾ ਵੀ ਹੁਣ ਮੰਨ ਲਓ ਵੀ ਕਿਸੇ ਬੰਦੇ ਨੇ, ਸਭ ਤੋਂ ਪਹਿਲਾਂ ਇੱਕ ਪੋਜ਼ੀਟਿਵ ਆਪਾਂ ਗੱਲ ਕਰਦੇ ਹਾਂ, ਜਿਵੇਂ ਇੱਕ ਰੀਲ ਚੱਲੀ ਸੀ ਮੇਰਾ ਦਾਗਿਸਤਾਨ ਬਾਰੇ ਹੈ ਨਾ, 10 ਦਿਨ ਜਿਹਨਾਂ ਦੁਨੀਆ ਹਿਲਾ ਦਿੱਤੀ, ਜਾਂ ਕਾਬੂ ਨਾ ਸਾਡੇ ਖੇਤ, ਇਹੋ ਜਿਹੀਆਂ ਕਿਤਾਬਾਂ ਬਾਰੇ ਜਾਂ ਅਸਲੀ ਇਨਸਾਨ ਦੀ ਕਹਾਣੀ ਬਾਰੇ।
ਹਾਂ ਹੂੰ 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 ਹੂੰ
ਚਲੋ ਉਹ ਇੱਕ ਪੋਜ਼ੀਟਿਵ ਰੁਝਾਨ ਸੀ ਲੋਕਾਂ ਨੇ ਉਹ ਕਿਤਾਬਾਂ, ਜਾਂ ਪਿਓ ਪੁੱਤ ਜਿਹੜਾ ਤੁਰਗਨੇਵ ਦਾ ਨਾਵਲ ਆ, ਉਹ ਲੋਕਾਂ ਨੇ ਬਹੁਤ ਖਰੀਦਿਆ।
ਹਾਂ ਹਾਂ ਹੂੰ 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 ਅੱਛਾ, ਮੇਰਾ ਦਾਗਿਸਤਾਨ ਵੀ ਇੱਥੇ ਵਿਕਿਆ ਕਾਫੀ ਜੀ।
ਅੱਜ ਵੀ ਜਿਹੜਾ ਮੇਰਾ ਦਾਗਿਸਤਾਨ ਆ ਉਹ ਬਹੁਤ ਜ਼ਿਆਦਾ ਵਿਕਿਆ। ਇਹਦੇ ਹਾਂ ਉਹ ਵੀ ਵਿਕਿਆ।
ਜੀ
ਉਹਦੇ 'ਚ ਹੁਣ ਜਿਹੜਾ ਦੂਜਾ ਪਾਸਾ ਆਪਾਂ ਜੇ ਦੇਖੀਏ, ਜੇ ਅਜੋਕਾ ਦੌਰ ਲਾਈਏ, ਜਿਵੇਂ ਹੁਣ ਪੋਇਟਰੀ ਦੇ ਵਿੱਚ ਲਾਈਏ ਜਾਂ ਹੋਰ ਵੀ ਕਿਤਾਬਾਂ, ਜਿਵੇਂ ਜੇ ਕੋਈ ਵੀ ਕੋਈ ਫੇਮਸ ਬੰਦੇ ਨੇ ਕਿਤਾਬ ਲਿਖਤੀ, ਉਹਨੇ ਪੰਜ ਚਾਰ ਜਗ੍ਹਾ ਤੇ ਉਹਦੇ ਫੋਲੋਅਰ ਵੱਧ ਰਹੇ ਇੰਸਟਾਗ੍ਰਾਮ ਤੇ, ਜਾਂ ਉਹਨੇ ਪੰਜ ਚਾਰ ਵੱਧ ਫੋਲੋਅਰਾਂ ਤੋਂ ਮਸ਼ਹੂਰੀ ਕਰਾਤੀ ਤਾਂ ਉਹਦੀ ਕਿਤਾਬ ਵਿਕਣ ਲੱਗ ਜਾਂਦੀ ਹੈ।
ਹਾਂ ਹੂੰ ਹੂੰ ਹੂੰ
ਬੰਦਾ ਐਕਚੁਅਲ ਦੇ ਵਿੱਚ ਕੀ ਹੈ ਵੀ ਬੰਦੇ ਨੂੰ ਘਰੇ ਜਾ ਕੇ ਪਤਾ ਲੱਗਦਾ ਵਿੱਚ ਤਾਂ ਕੁਝ ਹੈ ਨਹੀਂ ਹੈ।
ਹਾਂ, ਉਹ ਪਰ ਉਹ ਜਿਵੇਂ ਜਿਹੜੇ ਫਸਟ ਪਾਠਕ ਆ ਉਹ ਤਾਂ ਮਤਲਬ ਇਦਾਂ ਪ੍ਰਭਾਵ ਬਣਾ ਕੇ ਲੈ ਕੇ ਜਾਂਦੇ ਆ, ਕਹਿੰਦੇ ਵੀ ਜਿਹੜੇ ਬੰਦੇ ਨੂੰ ਪਹਿਲਾ ਕੋਈ ਪਾਠਕ ਆ ਉਹਨੂੰ ਚੰਗੀ ਕਿਤਾਬ ਦਿਓ ਤਾਂ ਕਿ ਉਹ ਕਿਤਾਬਾਂ ਬਾਰੇ ਉਹਦਾ ਹੋਰ ਉਤਸੁਕਤਾ ਪੈਦਾ ਹੋਵੇ, ਉਹਨੂੰ ਲੱਗੇ ਪਤਾ ਵੀ ਯਾਰ ਬਹੁਤ ਅੱਛਾ ਕੁਝ ਲਿਖਿਆ ਜਾ ਰਿਹਾ, ਮੇਰੇ ਗਿਆਨ ਹੈ ਨਹੀਂ ਸੀ ਜਾਣਕਾਰੀ 'ਚ।
ਜੀ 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 ਬਿਲਕੁਲ ਜੀ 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 ਬਿਲਕੁਲ
ਜੇ ਕਹਿੰਦੇ ਮਾੜੀ ਕਿਤਾਬ ਦੇ ਦਿਓ, ਉਹਨੂੰ ਦੇਖ ਕੇ ਕਈ ਵਾਰੀ ਲੋਕਾਂ 'ਚ ਇਹ ਹੋ ਜਾਂਦਾ ਵੀ ਇਹ ਲਿਖ ਸਕਦਾ ਮੈਂ ਵੀ ਲਿਖ ਸਕਦਾ।
ਹਾਂਜੀ ਬਿਲਕੁਲ ਬਿਲਕੁਲ ਜੀ ਜੀ ਜੀ
ਸੋ ਮਤਲਬ ਉਹ ਇੱਕ ਮਾੜਾ ਰੁਝਾਨ ਵੀ ਪੈਦਾ ਕਰਦੀ ਹੈ। ਮੈਂ ਇੱਕ ਹੁਣ ਆਪਾਂ ਲੇਖਕ ਦਾ ਨਾਂ ਨਹੀਂ ਲਵਾਂਗੇ, ਤੁਸੀਂ ਜ਼ਿਕਰ ਕੀਤਾ ਸੀ ਵੀ ਉਹਨਾਂ ਦੀ ਪੰਜਾਬੀ ਵੀ ਸਹੀ ਨਹੀਂ ਕਿਤਾਬ 'ਚ, ਪਰ ਲੋਕ ਆ ਕੇ ਡਿਮਾਂਡ ਕਰ ਰਹੇ ਕਿਉਂਕਿ ਰੀਲ ਚੱਲ ਰਹੀ ਹੈ ਉਹਦੀ।
ਜੀ ਜੀ ਹਾਂ ਬਿਲਕੁਲ ਡਿਮਾਂਡ ਕਰ ਰੀਲਾਂ ਚੱਲ ਰਹੀਆਂ ਬਿਲਕੁਲ।
ਹੂੰ
ਹੁਣ ਮੈਂ ਤੁਹਾਨੂੰ ਦੱਸਦਾ ਵੀ ਅੱਜ ਕੱਲ੍ਹ ਹਰ ਚੀਜ਼ ਦੇ ਵਿੱਚ ਵਪਾਰੀਕਰਨ ਹੋ ਗਿਆ।
ਹਾਂ।
ਜਿਵੇਂ ਕਿਤਾਬਾਂ ਦੇ ਵਿੱਚ ਪਹਿਲਾਂ ਆਪਾਂ ਕਿਤਾਬਾਂ ਨੂੰ ਇੱਕ ਸੋਲਿਡ ਇਹ ਸੀਗਾ ਵੀ ਇਹ ਵਿਰਸੇ ਨਾਲ, ਲਿਟਰੇਚਰ ਨਾਲ ਲੋਕਾਂ ਨੂੰ ਸਹੀ ਸੇਧ ਦਿੰਦੀਆਂ। ਹੁਣ ਕਿਤਾਬਾਂ ਦਾ ਵੀ ਵਪਾਰੀਕਰਨ ਹੋ ਗਿਆ। ਹੁਣ ਪਿੱਛੇ ਪਿੱਛੇ ਜੇ ਮੇਰੀ ਇੱਕ ਪਬਲਿਸ਼ਰ ਨਾਲ ਗੱਲ ਹੋਈ, ਉਹ ਕਹਿੰਦਾ ਅਸੀਂ ਕਿਤਾਬ ਅਸੀਂ ਫ੍ਰੀ ਛਾਪ ਦਿੰਦੇ ਆ, ਪਰ ਜਿਹੜੇ ਸੋਸ਼ਲ ਮੀਡੀਆ ਦੇ ਪ੍ਰਮੋਟਰ ਨੇ, ਅਸੀਂ ਰਾਈਟਰ ਨੂੰ ਕਹਿ ਦਿੰਦੇ ਆ ਵੀ ਇੰਨੇ ਹਜ਼ਾਰ ਰੁਪਏ ਉਹਨੂੰ ਦੇ ਦੇ, ਆਪਦੀ ਕਿਤਾਬ ਨੂੰ ਪ੍ਰਮੋਟ ਕਰਾ। ਮਤਲਬ ਉਹਦਾ ਵੀ ਵਪਾਰੀਕਰਨ ਹੋ ਗਿਆ। ਉਹ ਪੱਧਰ ਨਹੀਂ ਰਿਹਾ ਕਿਸੇ ਕਿਤਾਬ ਦਾ ਕੋਈ, ਪਰ ਇਹ ਵੀ ਰੀਲ ਤੇ ਡਿਪੈਂਡ ਕਰਦਾ ਵੀ ਇਹਦੀ ਰੀਲ ਇੰਨੀ ਚੱਲ ਗਈ ਤੇ ਇਹ ਕਿਤਾਬ ਵਿਕ ਗਈ।
ਇੱਕ ਮੈਨੂੰ ਹੁਣ ਇਹ ਦੱਸੋ, ਲਾਸਟ ਦੇ ਵਿੱਚ ਆਪਾਂ ਗੱਲਬਾਤ ਵੀ ਸਮਾਪਤ ਕਰਾਂਗੇ, ਪੰਜ ਟੌਪ ਕਿਤਾਬਾਂ ਕਿਹੜੀਆਂ ਜਿਹੜੀਆਂ ਕੱਲ ਤੋਂ ਲੈ ਕੇ ਅੱਜ ਦੇ ਵਿੱਚ ਵਿਕੀਆਂ?
ਜੀ, ਸਭ ਤੋਂ ਪਹਿਲਾਂ ਕਿਤਾਬ ਵਿਕੀ ਡਾਕਟਰ ਧੁੱਗਾ ਗੁਰਪ੍ਰੀਤ ਦੀ 40 ਦਿਨ।
ਅੱਛਾ।
ਉਹ ਲੋਕਾਂ ਨੇ ਬਹੁਤ ਖਰੀਦੀ।
ਅੱਛਾ।
ਕਿਤਾਬ ਵਿਕੀ ਮੇਰਾ ਦਾਗਿਸਤਾਨ।
ਜੀ।
ਉਹ ਲੋਕਾਂ ਨੇ ਬਹੁਤ ਕਿਤਾਬ ਖਰੀਦੀ।
ਜੀ।
ਕਿਤਾਬ ਵਿਕੀ ਮਹਾਰਾਣੀ ਜਿੰਦਾ, ਸੋਹਣ ਸਿੰਘ ਸ਼ੀਤਲ ਹੋਣਾ ਦੀ, ਉਹ ਹਰ ਇੱਕ ਬੰਦੇ ਦੀ ਚੁਆਇਸ ਸੀ।
ਜੀ। ਜੀ। ਜੀ।
ਇੱਕ ਕਿਤਾਬ ਡਾਕਟਰ ਸੁਖਦਿਆਲ ਸਿੰਘ ਹੋਣਾ ਨੇ ਲਿਖੀ ਹੋਈ ਆ ਮਹਾਰਾਣੀ ਜਿੰਦਾ, ਉਹ ਵੀ ਲੋਕਾਂ ਨੇ ਬਹੁਤ ਖਰੀਦੀ।
ਜੀ। ਜੀ। ਜੀ।
ਇੱਕ ਕਿਤਾਬ ਹੈ ਸੋਚੋ ਤੇ ਅਮੀਰ ਬਣੋ, ਮੋਟੀਵੇਸ਼ਨਲ ਕਿਤਾਬਾਂ ਉਹ ਵੀ ਵਿਕੀ।
ਅੱਛਾ। ਅੱਛਾ, ਉਹ ਵੀ ਵਿਕੀ। ਜੀ।
ਤੇ ਬਾਕੀ ਜਿਹੜਾ ਪਹਿਲੀ ਕਿਤਾਬ ਹੈ ਗੁਰਮੁਖੀ ਦੀ, ਉਹ ਵੀ ਲੋਕਾਂ ਨੇ ਬਹੁਤ ਜ਼ਿਆਦਾ, ਹਰ ਇੱਕ ਬੰਦਾ ਚਾਹੁੰਦਾ ਵੀ ਉਹਦਾ ਜਵਾਕ ਹੈ, ਬੱਚਾ, ਉਹ ਲੈ ਕੇ ਜਾਵੇ, ਉਹ ਪੜ੍ਹੇ ਉਸ ਚੀਜ਼ ਨੂੰ, ਉਹ ਵੀ ਬਹੁਤ ਵਿਕੀ।
ਹਾਂ। ਜੀ। ਜੀ। ਜੀ।
ਤੇ ਉਹ ਹੋਰ ਕਿਤਾਬ ਮੈਂ ਤੁਹਾਨੂੰ ਦੱਸ ਸਕਦਾ, ਜਿਵੇਂ ਕੁਛ ਕੁ ਸਟੀਕਸ ਨੇ, ਜਿਵੇਂ 10 ਗ੍ਰੰਥੀ ਸਟੀਕ ਹੋ ਗਿਆ, ਭਾਈ ਵੀਰ ਸਿੰਘ ਦੀਆਂ ਕਿਤਾਬਾਂ, ਤੇ ਅਜਿਹੀਆਂ ਕਿਤਾਬਾਂ ਮਤਲਬ ਜ਼ਿਆਦਾ ਵਿਕੀਆਂ।
ਜੀ। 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 ਤੇ ਪੋਇਟਰੀ 'ਚ ਕੌਣ ਜ਼ਿਆਦਾ ਚੱਲ ਰਿਹਾ ਅੱਜ ਕੱਲ੍ਹ?
ਪੋਇਟਰੀ ਦੇ ਵਿੱਚ ਜੇ ਮੈਂ ਕਹਾਂ ਤਾਂ ਲੋਕਾਂ ਨੇ ਸ਼ਿਵ ਕੁਮਾਰ ਦੀਆਂ ਕਿਤਾਬਾਂ ਖਰੀਦੀਆਂ।
ਅੱਛਾ ਜੀ।
ਜਿਵੇਂ ਮਿਲਾਂਗੇ ਜ਼ਰੂਰ, ਪ੍ਰੀਤ ਕਮਲ ਦੀ ਕਿਤਾਬ, ਮੁੰਡਾ ਇੱਥੇ ਰਹਿੰਦਾ ਟਾਰਨੇਟ, ਉਹ ਵੀ ਲੋਕ ਕਾਫੀ ਗਿਣਤੀ ਦੇ ਵਿੱਚ ਲੈ ਕੇ ਗਏ ਆ।
ਜੀ। ਜੀ। ਜੀ।
ਬਾਕੀ ਹੋਰ ਇੱਕ ਜਰਨੈਲ ਸਿੰਘ ਦੀ ਕਿਤਾਬ ਹੈ ਸਿਆਣੇ ਕਹਿੰਦੇ ਨੇ, ਕਿਉਂਕਿ ਉਹਨਾਂ ਨੇ ਬਹੁਤ ਈਜ਼ੀ ਭਾਸ਼ਾ ਦੇ ਵਿੱਚ ਸਰਲ ਸਰਲ ਗੱਲਾਂ ਲਿਖੀਆਂ ਹੋਈਆਂ, ਉਹ ਵੀ ਲੋਕ ਲੈ ਕੇ ਗਏ ਆ।
ਜੀ। ਜੀ।
ਇਸ ਕਰਕੇ ਬਾਕੀ ਇੱਕ ਹੋਰ ਜਿਹੜਾ ਰਹਿ ਗਈ ਇਹਦੇ ਵਿੱਚ ਗੱਲ, ਇੱਕ ਕਿਤਾਬ ਵੀ ਉਹ ਵੀ ਬਹੁਤ ਵੱਡੀ ਗਿਣਤੀ 'ਚ ਵਿਕੀ, ਉਹ ਹੈ ਜਗਦੀਪ ਸਿੰਘ ਹੋਣਾ ਦੀ ਕਿਤਾਬ ਹੈ ਹੰਨੇ ਹੰਨੇ ਪਾਤਸ਼ਾਹੀ, ਬੇਲੋਂ ਨਿਕਲਦੇ ਸ਼ੇਰ।
ਹਾਂ। ਹੰਨੇ ਹੰਨੇ। ਜੀ। ਜੀ।
ਇੱਕ ਹੋਰ ਤੀਜਾ ਵੋਲੀਅਮ ਉਹਨਾਂ ਦਾ ਹੋਰ ਆਇਆ ਇੱਕ, ਮਤਲਬ ਚੜੇ ਤੁਰੰਗ, ਇਦਾਂ ਕਰਕੇ ਕੁਛ ਆ, ਮਤਲਬ ਉਹ ਵੀ ਲੋਕਾਂ ਨੇ ਬਹੁਤ ਜ਼ਿਆਦਾ ਉਹ ਕਿਤਾਬਾਂ ਖਰੀਦੀਆਂ ਨੇ।
ਜੀ। ਹਾਂ ਹਾਂ। ਜੀ। ਤੇ ਤੁਸੀਂ ਇੱਕ ਸੱਚ ਹੋਰ ਗੱਲ ਆ ਵੀ ਕਈ ਵਾਰੀ ਨਵਾਂ ਪਾਠਕ ਹੁੰਦਾ, ਆ ਕੇ ਸਲਾਹ ਵੀ ਲੈ ਲੈਂਦਾ ਹੁੰਦਾ ਵੀ ਬਾਈ ਜੀ ਸਾਨੂੰ ਮੈਨੂੰ ਦੱਸ ਦਿਓ ਵੀ ਕਿਹੜੀ ਕਿਤਾਬ ਵੀ ਇਤਿਹਾਸ ਦੇ ਵਿੱਚ, ਉਹ ਵੀ ਨਾਲ ਨਾਲ ਸੇਵਾ ਕਰ ਰਹੇ ਹੋ, ਦੱਸ ਰਹੇ ਹੋ?
ਜੀ। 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 ਹਾਂਜੀ, ਉਹ ਦੱਸ ਦਈਦਾ ਅਗਲੇ ਨੂੰ, ਮਤਲਬ ਜਿਵੇਂ ਹੁਣ ਕੋਈ ਬੰਦਾ ਇਤਿਹਾਸ ਨੂੰ ਪੜ੍ਹਨਾ ਚਾਹੁੰਦਾ ਤਾਂ ਅਸੀਂ ਮੋਸਟਲੀ ਮਤਲਬ ਸੋਹਣ ਸਿੰਘ ਸ਼ੀਤਲ ਹੋਣਾ ਦੀਆਂ ਕਿਤਾਬਾਂ ਰਿਕਮੈਂਡ ਕਰ ਦਿੰਦੇ ਹਾਂ, ਕਿਉਂਕਿ ਉਹਨਾਂ ਨੂੰ ਥੋੜ੍ਹੇ ਸਮਝਣਾ ਸੌਖਾ ਗਾ।
ਹੂੰ। ਜੀ। ਜੀ।
ਜਾਂ ਫਿਰ ਡਾਕਟਰ ਹੋਣਾ, ਜਿਵੇਂ 40 ਦਿਨ ਕਿਤਾਬ ਕਾਫੀ ਚੱਲ ਰਹੀ ਹੈ, ਉਹਦੇ 'ਚ ਡਾਕਟਰ ਗੁਰਪ੍ਰੀਤ ਹੋਣਾ ਨੇ ਬਹੁਤ ਸਰਲ ਭਾਸ਼ਾ ਦੇ ਵਿੱਚ ਬਹੁਤ ਸਿਆਣੀਆਂ ਗੱਲਾਂ ਲਿਖੀਆਂ, ਅਜਿਹੀਆਂ ਗੱਲਾਂ ਲਿਖੀਆਂ ਵੀ ਜਿਹੜੀਆਂ ਆਪਾਂ ਪਹਿਲੇ ਪੁਰਾਣੇ ਸਮੇਂ 'ਚ ਬਜ਼ੁਰਗਾਂ ਕੋਲੋਂ ਸੁਣਦੇ ਹੁੰਦੇ ਸੀ, ਪਰ ਅੱਜ ਕੱਲ੍ਹ ਨਾ ਤਾਂ ਉਸ ਕਿਸਮ ਦਾ ਰੁਝਾਨ ਹੀ ਰਿਹਾ, ਨਾ ਹੀ ਰੁਚੀ ਹੋਈ ਰਹੀ ਹੈ ਬਜ਼ੁਰਗਾਂ ਦੇ ਕੋਲ ਬੈਠਣ ਦੀ।
ਹਾਂ। ਜੀ। ਜੀ। ਜੀ।
ਤਾਂ ਅਸੀਂ ਉਹ ਵੀ ਗੱਲ, ਕਿਉਂਕਿ ਸ਼ੁਰੂਆਤੀ ਦੌਰ ਦੇ ਵਿੱਚ ਪਾਠਕ ਦੇ ਵਿੱਚ ਪੜ੍ਹਨ ਦੀ ਰੁਚੀ ਪੈਦਾ ਕਰਨੀ ਹੁੰਦੀ ਹੈ।
ਜੀ।
ਇਹ ਸ਼ੁਰੂਆਤੀ ਦੌਰ ਕਈ ਵਾਰੀ ਇਹ ਹੁੰਦਾ ਵੀ ਅਗਲਾ ਕਹਿੰਦਾ ਮੈਨੂੰ ਮੇਰਾ ਦਾਗਿਸਤਾਨ ਦਿਓ ਜੀ।
ਜੀ।
ਹੁਣ ਦਾਗਿਸਤਾਨ ਪੜ੍ਹਨ ਲਈ ਬੰਦੇ ਦਾ ਪੱਧਰ ਬਹੁਤ ਉੱਪਰਲਾ ਚਾਹੀਦਾ, ਉਹ ਤੋਂ ਪਹਿਲਾਂ ਬਹੁਤ ਕੁਝ ਤੁਹਾਨੂੰ ਹੋਰ ਪੜ੍ਹਨਾ ਪਊ, ਤੁਹਾਨੂੰ ਫਿਰ ਦਾਗਿਸਤਾਨ ਸਮਝ ਲੱਗਣਾ।
ਜੀ।
ਇਸ ਕਰਕੇ ਅਸੀਂ ਕੋਸ਼ਿਸ਼ ਕਰੀ ਦੀ ਵੀ ਚੰਗੀਆਂ ਕਿਤਾਬਾਂ ਰਿਕਮੈਂਡ ਕੀਤੀਆਂ ਜਾ ਸਕਣ।
ਨੰਬਰਸ ਦੇ ਵਿੱਚ ਜਿਵੇਂ ਆਪਾਂ ਨਹੀਂ ਪੁਸਤਕ ਮੇਲਿਆਂ ਦਾ ਆਮ ਤੌਰ ਤੇ ਬਾਅਦ ਚ ਬਹੁਤ ਹੁੰਦਾ ਵੀ ਇੰਨੇ 100 ਬੰਦੇ ਜਾਂ ਇੰਨੇ 1000 ਬੰਦੇ, ਐਗਜ਼ੈਕਟ ਵੈਸੇ ਹਜੇ ਤਾਂ ਚੱਲ ਰਿਹਾ, ਹਜੇ ਤਾਂ 2-2.5 ਘੰਟੇ ਹੋਰ ਵੀ ਚੱਲਣਾ।
ਜੀ ਜੀ ਹਾਂਜੀ ਜੀ।
ਹੁਣ ਤੱਕ ਕਿੰਨੇ ਕੁ ਪਾਠਕ ਕਿਤਾਬਾਂ ਲੈ ਕੇ ਜਾਂਦੇ? 500, 700, 1000, ਤੁਹਾਨੂੰ ਕਿੰਨਾ ਕੁ ਇੱਕ ਹੈਗਾ ਲੱਗ ਰਿਹਾ ਵੀ ਜਿਹੜੇ ਤੁਹਾਡੇ ਕੋਲੋਂ ਜਿਹੜਾ Punjab Kitab Ghar Melbourne ਤੋਂ ਆ ਕੇ ਇਹਨਾਂ ਦੇ ਸਟਾਲ ਤੋਂ ਲੈ ਕੇ ਗਏ ਆ?
ਦੇਖੋ, ਨਿਰੰਤਰ ਜਾਰੀ ਆ, ਉਤਸ਼ਾਹ ਵੀ ਬਹੁਤ ਆ ਲੋਕਾਂ 'ਚ। ਮੈਨੂੰ ਇਹ ਲੱਗਦਾ ਵੀ ਤਕਰੀਬਨ 1000 ਕੁ ਬੰਦਾ, 1000 ਮਤਲਬ ਪਾਠਕ ਅਜੇ ਤੱਕ ਕਿਤਾਬਾਂ ਲੈ ਕੇ ਜਾ ਚੁੱਕਿਆ।
ਹੂੰ
ਬਾਕੀ ਹੋਰ ਨਿਰੰਤਰ ਜਿਹੜੀ ਗਿਣਤੀ ਆ, ਹੋ ਸਕਦਾ ਵੀ ਮੈਂ ਅਜੇ ਐਗਜ਼ੈਕਟ ਨਹੀਂ ਤੁਹਾਨੂੰ ਦੱਸਦਾ, ਮੇਰੇ ਇੱਕ ਰਫਲੀ ਦਾ ਆਈਡੀਆ ਹੈ,
ਹੂੰ ਹਾਂ, ਵੀ 1000 ਤਕਰੀਬਨ ਹੁਣ ਤੱਕ ਲੈ ਕੇ ਜਾ ਚੁੱਕੇ ਜੀ।
ਲੈ ਕੇ ਜਾ ਚੁੱਕਿਆ ਜੀ।
ਸੋ ਇਹ ਵਧੀਆ ਨੰਬਰ ਹੈ, ਚੰਗਾ ਰੁਝਾਨ ਆ, ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ ਰੁਝਾਨ ਹੈ ਜੀ।
ਤੇ ਪ੍ਰਬੰਧਕਾਂ ਨੇ ਸਹਿਯੋਗ ਵਧੀਆ ਦਿੱਤਾ। ਇੱਕ ਇਹ ਵੀ ਇੱਕ ਮੇਨ ਫੀਡਬੈਕ ਲੈਣਾ ਹੁੰਦਾ ਕਿਉਂਕਿ ਅਗਲੀ ਵਾਰ ਵੀ ਆਪਾਂ ਆਉਣਾਗਾ।
ਹਾਂਜੀ ਜੀ, ਬਿਲਕੁਲ ਬਿਲਕੁਲ ਜੀ ਜੀ
ਸੋ ਜਿਹੜਾ ਜੋ ਵੀ ਕਨੋਪੀ ਵਗੈਰਾ, ਸਟਾਲ ਵਗੈਰਾ, ਉਹ ਠੀਕ ਰਿਹਾ ਉਹਨਾਂ ਦਾ?
ਜੀ ਜੀ ਬਿਲਕੁਲ। ਇਹ ਮੈਂ ਤੁਹਾਨੂੰ ਇਹ ਵਿਸ਼ੇਸ਼ ਤੌਰ ਤੇ ਆਪਾਂ ਧੰਨਵਾਦ ਵੀ ਕਰਦੇ ਹਾਂ ਪ੍ਰਬੰਧਕਾਂ ਦਾ, ਕਿਉਂਕਿ ਪ੍ਰਬੰਧ ਇਹਨਾਂ ਦਾ ਪੂਰਾ ਸ਼ਲਾਘਾਯੋਗ ਰਿਹਾ।
ਜੀ
ਕਿਉਂਕਿ ਜਦੋਂ ਅਸੀਂ ਸਟਾਲ ਲਾਉਣ ਆਏ ਤਾਂ ਇਹਨਾਂ ਨੇ ਸਾਨੂੰ ਅਸਿਸਟੈਂਟ ਵੀ, ਸਾਨੂੰ ਹੈਲਪ ਵੀ ਦਿੱਤੀ। ਮੰਨ ਲਓ ਸਾਡਾ ਸਮਾਨ, ਸਾਡੇ ਕੋਲ ਕਾਫੀ ਸਮਾਨ ਸੀਗਾ, ਤਾਂ ਇਹਨਾਂ ਨੇ ਸਾਨੂੰ ਹੈਲਪਰ ਵੀ ਪ੍ਰੋਵਾਈਡ ਕਰੇ।
ਜੀ।
ਉਸ ਤੋਂ ਬਾਅਦ ਇੱਥੇ ਹਰ ਇੱਕ ਚੀਜ਼ ਦੀ ਸਾਡੇ ਲਈ ਇਹਨਾਂ ਨੇ ਪ੍ਰੋਪਰ ਪ੍ਰਬੰਧ ਕੀਤਾ ਹੋਇਆ।
ਹੂੰ
ਬਾਕੀ ਜਿਵੇਂ ਹੋਰਾਂ ਮੇਲਿਆਂ ਤੇ ਦੇਖਣ ਨੂੰ ਮਿਲਦਾ ਵੀ ਲੋਕਾਂ ਨੇ ਇੱਕ ਤਰ੍ਹਾਂ ਦੀ ਦੁਕਾਨਦਾਰੀ ਬਣਾ ਰੱਖੀ ਹੈ, ਪਰ ਇੱਥੇ ਉਸ ਕਿਸਮ ਦਾ ਨਹੀਂ ਹੈਗਾ।
ਹੂੰ
ਇਹਨਾਂ ਨੇ ਜਾਇਜ਼ ਵਾਜਬ ਪੈਸੇ ਲਏ।
ਅੱਛਾ, ਜਾਣੀ ਇਹਨਾਂ ਨੇ ਜਿਹੜਾ ਉਹ ਸਟਾਲ ਦੇ ਵੀ ਹਿਸਾਬ ਨਾਲ ਲਏ ਆ ਜੀ।
ਹਾਂ, ਉਹ ਵਾਜਬ ਪੈਸੇ ਲਏ ਆ ਤੇ ਬਹੁਤ ਜ਼ਿਆਦਾ ਸਹਿਯੋਗ ਹਰ ਸਮੇਂ, ਮਤਲਬ ਜਿਹੜੇ ਇਹਨਾਂ ਦੇ ਪ੍ਰਬੰਧਕ ਸਾਡੇ ਕੋਲੇ ਗੇੜਾ ਵੀ ਮਾਰਦੇ ਆ ਵੀ ਠੀਕ ਚੱਲ ਰਿਹਾ, ਕਿਸੇ ਕਿਸਮ ਦੀ ਕੋਈ ਦਿੱਕਤ ਤਾਂ ਨਹੀਂ।
ਹੂੰ ਹੂੰ ਹੂੰ
ਇਸ ਕਰਕੇ ਪ੍ਰਬੰਧ ਪੱਖੋਂ ਵੀ ਬਹੁਤ ਵਧੀਆ ਮੇਲਾ ਮੈਨੂੰ ਇਹ ਲੱਗਿਆ ਜੀ।
ਜੀ। ਸੋ ਬਹੁਤ ਮਿਹਰਬਾਨੀ ਅਣਖੀ ਸਾਹਿਬ, ਤੁਸੀਂ ਆਏ ਪੰਜਾਬ ਤੋਂ ਕਿਤਾਬਾਂ ਦਾ ਜਹਾਜ਼ ਭਰ ਕੇ, ਤੇ ਉਮੀਦ ਆ ਇਦਾਂ ਹੀ ਤੁਸੀਂ ਆਓ, ਜਗਦੀਪ ਹੋਰਾਂ ਦੇ ਨਾਲ ਸਹਿਯੋਗ ਕਰੋ, ਕਿਉਂਕਿ ਜਗਦੀਪ ਨੇ ਵੀ ਬਹੁਤ ਵਧੀਆ ਸਾਰਾ ਕਾਰਜ ਕੀਤਾ।
ਜੀ ਜੀ ਬਿਲਕੁਲ ਬਿਲਕੁਲ ਜੀ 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 ਜੀ
ਇਹਦੀ ਵੀ 1 ਮਿੰਟ ਦੀ ਆਪਾਂ ਵੀ ਗੱਲਬਾਤ ਕਰ ਲਈਏ। ਤੇ ਜਦੋਂ ਆਪਾਂ ਸਾਲ ਕੁ ਪਹਿਲਾਂ ਗੱਲ ਕੀਤੀ ਸੀ, ਉਦੋਂ ਥੋੜੇ ਜਿਹੇ ਤੁਸੀਂ ਜਦੋਂ ਆਪਾਂ ਕੀਤਾ ਸੀ ਸੀਗਾ ਡਿਮੋਰਲਾਈਜ਼ ਜੇ ਵੀ ਸੀਗੇ ਵੀ ਆਪਾਂ ਕੰਮ ਕਰ ਲਿਆ, ਹੁਣ ਕੀ ਮਹਿਸੂਸ ਹੋ ਰਿਹਾ ਸਾਲ ਡੇਢ ਸਾਲ ਬਾਅਦ, ਸਾਲ ਬਾਅਦ ਤਕਰੀਬਨ?
ਹਾਂਜੀ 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 ਹਾਂਜੀ। ਮਤਲਬ ਚੰਗਾ ਲੱਗ ਰਿਹਾ ਜੀ, ਪਾਠਕ ਮਤਲਬ ਕਿਤਾਬਾਂ ਖਰੀਦਣਾ ਚਾਹੁੰਦੇ ਨੇ, ਮਤਲਬ ਪੜ੍ਹਨਾ ਚਾਹੁੰਦੇ ਨੇ, ਆਪਣੇ ਵਜੂਦ ਬਾਰੇ ਪੜ੍ਹਨਾ ਚਾਹੁੰਦੇ ਆ, ਆਪਣੇ ਪੁਰਖਿਆਂ ਬਾਰੇ, ਇਤਿਹਾਸ ਬਾਰੇ ਪੜ੍ਹਨਾ ਚਾਹੁੰਦੇ ਆ, ਤੇ ਉਹ ਅੱਗੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਪੜ੍ਹਾਉਣਾ ਚਾਹੁੰਦੇ ਆ ਵੀ ਉਹਨਾਂ ਨੂੰ ਪਤਾ ਲੱਗੇ ਜੀ।
ਹੂੰ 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 ਜੀ
ਤੇ ਹੁਣ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਪਾਠਕਾਂ ਵੱਲੋਂ।
ਹੂੰ
ਇੱਕ ਤੁਸੀਂ ਜਦੋਂ ਲਾਸਟ ਟਾਈਮ ਆਪਾਂ ਮਿਲੇ ਸੀਗੇ, ਉਦੋਂ ਸਾਡੇ ਕੋਲ ਥੋੜ੍ਹਾ ਸਟਾਕ ਸੀ, ਗਿਣਵੇਂ ਟਾਈਟਲ ਸੀਗੇ।
ਹੂੰ ਹੂੰ
ਚਲੋ ਤੁਹਾਡੇ ਵੱਲੋਂ ਸਾਨੂੰ ਹੌਸਲਾ ਦਿੱਤਾ ਗਿਆ ਸੀ, ਹੋਰ ਮਤਲਬ ਮਿਹਨਤ ਨਾਲ ਲੱਗੇ ਉਹਦੇ ਕਰਨ ਲਈ। ਹਾਂਜੀ, ਹੁਣ ਅਸੀਂ ਵਧੀਆ ਅੱਗੇ ਵਧ ਰਹੇ ਹਾਂ ਦਿਨੋਂ ਦਿਨ।
ਅੱਜ ਐਤਕੀ ਦੂਜਾ ਸਾਲ ਆ ਤੁਹਾਡਾ, ਤੇ ਦੂਜੇ ਸਾਲ ਜਾਣੀ ਕਿ ਤੁਹਾਨੂੰ ਇਹ ਮਹਿਸੂਸ ਹੋ ਰਿਹਾ ਵੀ ਪਿਛਲੇ ਸਾਲ ਨਾਲੋਂ ਹੁਣ ਗੱਲਬਾਤ ਜਾਣੀ ਬਣ ਗਈ ਹੈ ਪੂਰੀ
ਹਾਂਜੀ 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 ਹਾਂਜੀ, ਹੌਲੀ ਹੌਲੀ ਲੀਹ 'ਤੇ ਆ ਰਹੀ ਹੈ ਜੀ ਗੱਡੀ।
ਜੀ। ਤੇ ਅਸੀਂ ਉਮੀਦ ਕਰਦੇ ਹਾਂ, ਜਿੱਦਾਂ ਨਹੀਂ ਉਹ ਸਤੀਸ਼ ਗੁਲਾਟੀ ਹੋਰਾਂ ਦੀ ਕੈਨੇਡਾ ਦੇ ਵਿੱਚ ਦੁਕਾਨ ਆ ਵੈਨਕੂਵਰ ਸਰੀ ਦੇ ਵਿੱਚ, ਤੇ ਛੇਤੀ ਮੈਲਬਰਨ ਦੇ ਵਿੱਚ ਮਹਿਲ ਕਲਾਂ ਦੀ ਵੀ ਕਿਤਾਬਾਂ ਦੀ ਜਿਹੜੀ ਦੁਕਾਨ ਹੋਵੇ, ਤਾਂ ਕਿ ਕਿਸੇ ਨੂੰ ਐਡਾ ਜੇ ਕੋਈ ਕਿਤਾਬਾਂ ਪੜ੍ਹਨ ਦਾ ਇੱਛੁਕ ਆ ਤਾਂ ਉੱਥੇ ਜਾ ਕੇ ਲੈ ਸਕੇ।
ਹਾਂਜੀ ਹਾਂਜੀ।
ਇਹ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਾਲ 2 ਸਾਲ ਦੇ ਵਿੱਚ ਇਹ ਕੰਮ ਵੀ ਹੋ ਜਾਊਗਾ।
ਜੀ ਬਿਲਕੁਲ, ਭਰਾਵਾਂ ਦੇ ਸਹਿਯੋਗ ਨਾਲ ਜੀ ਕਰਾਂਗੇ ਜੀ, ਵਧਾਂਗੇ ਅੱਗੇ।
ਜੀ, ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ। ਤੁਸੀਂ ਇਸ ਤਰੀਕੇ ਨਾਲ Sea7 Australia ਨਾਲ ਜੁੜੇ ਰਹੋ। ਸਤਿ ਸ੍ਰੀ ਅਕਾਲ।